ਮਸੀਹ ਕੀ ਜੈ, ਮਹਾਅਭਿਸ਼ੇਕ ਕੀ ਜੈ। ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ, ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ। ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ
ਸ਼ੈਤਾਨਾਂ ਤੇਰਾ ਜ਼ੋਰ ਚੱਲਣਾ।
ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ, ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ। ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ। ਦੁੱਖ ਤੇ ਬਿਮਾਰੀਆਂ ਵੀ ਟਲ ਜਾਂਦੀਆਂ, ਦੁੱਖ ਤੇ ਬਿਮਾਰੀਆਂ ਵੀ
ਟਲ ਜਾਂਦੀਆਂ।
ਸੰਗਤਾਂ ਨੇ ਚਾਅ ਨਾਲ ਯਿਸੂ ਵੱਲ ਆਂਦੀਆਂ, ਸੰਗਤਾਂ ਨੇ ਚਾਅ ਦੇ ਨਾਲ ਯਿਸੂ ਵੱਲ ਆਂਦੀਆਂ। ਲਹੂ ਯਿਸੂ ਵਾਲਾ ਜਿੱਥੇ ਜਿੱਥੇ ਲੱਗਣਾ, ਲਹੂ ਯਿਸੂ ਵਾਲਾ ਜਿੱਥੇ ਜਿੱਥੇ ਲੱਗਣਾ। ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ, ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ।
ਚੱਲਣਾ।
ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ
ਤੇਰਾ ਜ਼ੋਰ ਚੱਲਣਾ।
ਰਾਹਾਂ ਵਿੱਚ ਆਉਣ ਭਾਵੇਂ ਲੱਖਾਂ ਹੀ ਹਨੇਰੀਆਂ, ਰਾਹਾਂ
ਰਾਹਾਂ ਵਿੱਚ ਆਉਣ ਭਾਵੇਂ ਲੱਖਾਂ ਨੇ ਹਨੇਰੀਆਂ।
ਮੇਰੇ ਉੱਤੇ ਯਿਸੂ ਦੀਆਂ ਰਹਿਮਤਾਂ ਬਥੇਰੀਆਂ,
ਮੇਰੇ ਉੱਤੇ ਯਿਸੂ ਦੀਆਂ ਰਹਿਮਤਾਂ ਬਥੇਰੀਆਂ।
ਜਾਣਾ ਮੈਂ ਵੀ ਉੱਥੇ ਜਿੱਥੇ ਯਿਸੂ ਠੱਲਣਾ, ਜਾਣਾ ਮੈਂ ਵੀ ਉੱਥੇ ਜਿੱਥੇ ਯਿਸੂ ਠੱਲਣਾ। ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ। ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ, ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ। ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ
ਤੇਰਾ ਜ਼ੋਰ ਚੱਲਣਾ।
ਅੱਜ ਤੇਰੇ ਪੈਰ ਏਥੇ ਨਹੀਂ ਓ ਟਿਕਣੇ, ਅੱਜ ਤੇਰੇ ਪੈਰ ਏਥੇ ਨਹੀਂ ਓ ਟਿਕਣੇ। ਝੂਠੇ ਤੇਰੇ ਦੀਵੇ ਏਥੇ ਨਹੀਂ ਓ ਜਗਣੇ, ਝੂਠੇ ਤੇਰੇ ਦੀਵੇ ਏਥੇ ਨਹੀਂ
ਓ ਜਗਣੇ।
ਪੈ ਜਾਣਾ ਤੈਨੂੰ ਏ ਮੈਦਾਨ ਛੱਡਣਾ, ਪੈ ਜਾਣਾ ਤੈਨੂੰ ਏ ਮੈਦਾਨ ਛੱਡਣਾ। ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ। ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ, ਹਨੇਰੀ
ਤੇ ਤੂਫਾਨ ਮੇਰੇ ਯਿਸੂ ਥੰਮਣਾ।
ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ
ਜ਼ੋਰ ਚੱਲਣਾ।
ਯਿਸੂ ਮੇਰਾ ਸੱਦ ਲੈਂਦਾ ਦੁਖੀ ਤੇ ਲਾਚਾਰਾਂ ਨੂੰ, ਯਿਸੂ ਮੇਰਾ ਸੱਦ ਲੈਂਦਾ ਦੁਖੀ ਤੇ ਲਾਚਾਰਾਂ ਮਹਾ ਅਭਿਸ਼ੇਕ ਚੰਗਾ ਕਰਦਾ ਬਿਮਾਰਾਂ ਨੂੰ, ਮਹਾ
ਨੂੰ। ਮਹਾ ਅਭਿਸ਼ੇਕ ਚੰਗਾ ਕਰਦਾ ਬਿਮਾਰਾਂ ਨੂੰ।
ਜਦੋਂ ਯਿਸੂ ਜੀ ਦੇ ਹੱਥ ਨਾਲ ਧੱਕਾ ਵੱਜਣਾ, ਜਦੋਂ ਯਿਸੂ ਜੀ ਦੇ ਹੱਥ ਨਾਲ ਧੱਕਾ ਵੱਜਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ। ਹਨੇਰੀ ਤੇ ਤੂਫਾਨ ਮੇਰੇ ਯਿਸੂ ਥੰਮਣਾ, ਹਨੇਰੀ ਤੇ ਤੂਫਾਨ
ਮੇਰੇ ਯਿਸੂ ਥੰਮਣਾ।
ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਸੱਚ ਨਾਲ ਚੱਲਣਾ ਤੇ ਸੱਚ ਨਾਲ ਜਿਉਣਾ ਏ,
ਚੱਲਣਾ। ਸੱਚ ਨਾਲ ਚੱਲਣਾ ਤੇ ਸੱਚ ਨਾਲ ਜਿਉਣਾ ਏ।
ਔਖੇ ਵੇਲੇ ਯਿਸੂ ਜੀ ਨੇ ਤੇਰੇ ਕੰਮ ਆਉਣਾ ਏ,
ਔਖੇ ਵੇਲੇ ਯਿਸੂ ਜੀ ਨੇ ਤੇਰੇ ਕੰਮ ਆਉਣਾ ਏ।
ਹਾਲੇਲੂਇਆ ਵਾਲਾ ਨਾਰਾ ਜਦੋਂ ਵੱਜਣਾ, ਹਾਲੇਲੂਇਆ
ਵਾਲਾ ਨਾਰਾ ਜਦੋਂ ਵੱਜਣਾ,
ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਚੱਲਣਾ, ਏਥੇ ਨੀ ਸ਼ੈਤਾਨਾਂ ਤੇਰਾ ਜ਼ੋਰ ਬੱਲੇ ਬੱਲੇ ਯਿਸੂ ਤੇਰੀ ਬੱਲੇ ਬੱਲੇ, ਬੱਲੇ ਬੱਲੇ
ਚੱਲਣਾ। ਯਿਸੂ ਤੇਰੀ ਬੱਲੇ ਬੱਲੇ।
ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ, ਰੱਖਿਆ ਸ਼ੈਤਾਨ ਨੂੰ ਤੂੰ ਪੈਰਾਂ ਥੱਲੇ, ਬੱਲੇ ਬੱਲੇ।